ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਚੱਲਦੀ ਆ ਝੋਨੇ ਦੀ ਬਿਜਾਈ। ਦੇਖੋ ਰਾਣੀ ਸੁੰਦਰਾ ਦਾ ਕਮਾਲ, ਲਾਉਂਦੀ ਆਉਂਦੀ ਆ ਨਾ, ਐਨ ਗਿਣਦੀ ਆਉਂਦੀ ਆ ਨਾ ਦਾਣੇ। ਤੇ ਚੱਲਦਾ ਕੱਦੂ ਦਾ ਕੰਮ ਵੀ ਪੂਰਾ ਜ਼ੋਰਾਂ ਤੇ। ਦੋ ਟਰੈਕਟਰ ਉਹ ਚੱਲਦੇ ਆ, 9010 ਤੇ 5630, ਤੇ ਇੱਕ ਆਹ ਚੱਲਦਾ 3630, ਕਿਉਂਕਿ ਪਹਿਲਾਂ ਦੇ ਸਿੰਗਲ ਕਰੇ ਹੋਏ ਆ ਇੱਥੇ ਕਾਫੀ ਖੇਤ, ਅੱਜ ਹੁਣ ਡਬਲ ਕਰਨ ਲੱਗੇ ਹੋਏ ਆ ਵੀ ਝੋਨੇ ਤੋਂ। ਇਹ ਰਾਣੀ ਸੁੰਦਰਾ ਖੜੀ ਹੋਈ ਰਹਿੰਦੀ ਆ ਵਿਚਾਰੀ, ਕਿਉਂਕਿ ਇਹਦੇ ਮੂਹਰੇ ਕੱਦੂ ਹੀ ਨਹੀਂ ਹੁੰਦਾ, ਕਿਉਂਕਿ ਡਬਲ ਕਰਨ ਨੂੰ ਟਾਈਮ ਲੱਗਦਾ ਝੋਨੇ ਨੂੰ, ਤੇ ਤਾਂ ਕਰਕੇ ਕੰਮ ਉਹ ਹੋ ਜਾਂਦਾ, ਰੁਕ ਜਾਂਦਾ, ਤੇ ਨਹੀਂ ਤਾਂ ਕੋਈ ਦਿੱਕਤ ਨਹੀਂ ਆਉਂਦੀ। ਤੇ ਪਰ ਜਿੰਨਾ ਝੋਨਾ ਹੁਣ ਅੱਜ ਵੀ, ਕੱਲ੍ਹ ਜਿਹੜਾ ਆਪਾਂ ਭਿੰਡੀ ਵਾਲਾ ਖੇਤ ਕੱਦੂ ਕਰਿਆ ਸੀ, ਉਹ ਸਵੇਰੇ ਤੋਂ ਹੀ ਦੇਖ ਲਓ ਘੰਟਾ ਚਲਾ ਕੇ ਮੁੜ ਵੀ ਆਇਆ ਉੱਥੇ ਆਰਾਮ, ਹਨਾ। ਤੇ ਹੁਣ ਉਦੋਂ ਬਾਅਦ ਇੱਥੇ ਆਏ ਆ, ਇੱਥੇ ਹੁਣ ਕੱਦੂ ਬਾਹਲਾ ਜ਼ਿਆਦੇ ਹੈ ਨਹੀਂ। ਅੱਜ ਅਸੀਂ ਇੱਕ ਦਿਨ ਬਾਅਦ ਵਾਲਾ ਕੱਦੂ ਹੀ ਲਾਉਂਦੇ ਹੁੰਦੇ ਆ, ਜੇ ਜਦੀ ਵਾਲਾ ਲਾਉਂਦੇ ਆ ਨਾ, ਫਿਰ ਉਹ 'ਚ ਝੋਨਾ ਉਖੜ ਜਾਂਦਾ। ਤੇ ਹੁਣ ਦੇਖਦੇ ਆ ਜਿੱਦਾਂ ਵੀ ਹੋਇਆ, ਜੇ ਅੱਜ ਹੁਣ ਉਹ ਦੁਬਾਰਾ ਵਾਲਾ ਖੱਤਾ ਲੱਗਿਆ ਤਾਂ ਲਾਵਾਂਗੇ, ਦੇਖਦੇ ਆ ਬਾਕੀ ਜਿਵੇਂ ਵੀ ਚੱਲਦਾ ਵਾ। ਤੇ ਬਾਕੀ ਲਾਈ ਜਾਂਦੇ ਆ। ਇੱਥੇ ਆਪਣੇ ਹੈਗੇ ਆ 23-24 ਕਿੱਲੇ ਖੱਤਾ, ਤੇ ਕੱਦੂ ਕੱਲ੍ਹ ਨੂੰ ਤਾਂ ਕਾਫੀ ਖੇਤ ਹੋ ਜਾਣਾ, ਕੱਲ੍ਹ ਨੂੰ ਕਾਫੀ ਹੋ ਜੂ ਇਹਨਾਂ ਮੂਹਰੇ ਝੋਨਾ ਲਾਉਣ ਵਾਲਾ, ਕਿਉਂਕਿ ਅੱਜ ਜਿਹੜਾ ਰਿਪੀਟ ਹੋਣ ਲੱਗਿਆ ਚ ਕੱਦੂ, ਉਹ ਫਿਰ ਕੱਲ੍ਹ ਨੂੰ ਲਾਉਣ ਵਾਲਾ ਹੋ ਜੂ ਕਾਫੀ। ਅੱਜ ਚੱਲਦੇ ਆ ਟਰੈਕਟਰ, ਠੀਕ ਆ, ਵਧੀਆ। ਲਓ ਜੀ, ਚੱਲੀ ਜਾਂਦਾ ਕੰਮ ਝੋਨੇ ਲਵਾਈ ਦਾ। ਅਗਲੀ ਵਾਰ ਨੂੰ ਮੈਨੂੰ ਲੱਗਦਾ ਬਹੁਤ ਮਸ਼ੀਨ ਵਿਕੂਗੀ, ਬਹੁਤ ਮਸ਼ੀਨ ਵਿਕੂਗੀ, ਕਿਉਂਕਿ ਇਸ ਵਾਰ ਸਾਰੇ ਵੀਰ ਹੀ ਅੱਕੇ ਫਿਰਦੇ ਆ ਲੇਬਰਾਂ ਤੋਂ। ਤੇ ਅੱਜ ਜਿਵੇਂ ਹੁਣ ਲੇਟ ਹੋ ਗਏ, ਹੁਣ ਤਾਂ ਊਈਂ ਨਹੀਂ ਲੇਬਰ ਮਿਲਦੀ ਕਿਸੇ ਨੂੰ, ਠੀਕ ਨੀ? ਬਹੁਤ ਵੀਰ ਅੱਕੇ ਫਿਰਦੇ ਆ ਬਾਈ, ਬਹੁਤ ਵੀਰ, ਬਹੁਤ ਬਹੁਤ ਵੀਰਾਂ ਦੇ ਗੁੱਸੇ ਆ ਕੇ ਗਾਲਾਂ ਹੀ ਕੱਢਦੇ ਆ ਸਿੱਧੀਆਂ ਵੀ ਐਂ ਕਰਤਾ ਲੇਬਰ ਨੇ, ਫਲਾਨਾ ਕਰਤਾ ਲੇਬਰ ਨੇ। ਅੱਜ ਬਾਈ ਉਹ ਲਾਤਾ ਡੈਮੋ ਵਾਲਾ। ਉਹ ਵੀਰ ਮੈਨੂੰ ਬਹੁਤ ਵੀਰ ਪੁੱਛੀ ਜਾਂਦੇ ਕਿੰਨੇ ਪੈਸੇ। ਵੀਰੇ, ਇੱਕ ਉਹਨਾਂ ਨੇ ਸਿਰਫ ਆਪਾਂ ਨੂੰ ਨਾ ਚਲਾ ਕੇ ਦਿਖਾਇਆ ਸੀਗਾ। ਜਿੱਦਣ ਹੁਣ ਉਹ ਨਾ ਉਹਨੂੰ ਲਾਂਚ ਕਰਨਗੇ, ਜਿੱਦਣ ਲਾਂਚ ਕਰਨਗੇ ਉਦਣ ਉਹਦੀ ਪ੍ਰਾਈਸ ਰਿਵੀਲ ਕਰਨਗੇ। ਓਨਾ ਟਾਈਮ ਹਜੇ ਉਹਦੀ ਕੋਈ ਪ੍ਰਾਈਸ ਨਹੀਂ ਇਹਨਾਂ ਨੇ ਰੱਖੀ ਹੋਈ। ਇਹ ਮੈਨੂੰ ਲੱਗਦਾ ਜਿਹੜਾ ਆਪਣਾ ਮੇਲਾ ਵਾ ਯੂਨੀਵਰਸਿਟੀ ਹੋਣਾ ਲੁਧਿਆਣੇ, ਉਹ ਤੇ ਸ਼ਾਇਦ ਲਾਂਚ ਕਰਨ, ਸ਼ਾਇਦ ਉਦੋਂ ਪਹਿਲਾਂ ਕਰ ਲੈਣ ਥੋੜ੍ਹਾ ਜਿਹਾ। ਤੇ ਬਾਕੀ ਚਲੋ ਦੇਖੀ ਜਾਂਦਾ।
ਵੀ ਬਹੁਤ ਵੀਰਾਂ ਦਾ ਇਹੀ ਕੁਐਸਚਨ ਸੀ ਮੈਨੂੰ ਹਨਾ, ਵੀਰੇ ਵੀ ਰੇਟ ਕੀ ਆ, ਰੇਟ ਕੀ ਆ, ਰੇਟ ਕੀ ਆ ਉਹ ਸਿਸਟਮ ਦਾ। ਤਾਂ ਵੀਰੇ ਵੀ ਮੈਂ ਤੁਹਾਨੂੰ ਦੱਸਿਆ ਵੀ ਰੇਟ ਨਹੀਂ ਹਜੇ ਕੋਈ ਵੀ ਹੈਗਾ। ਤਾਂ ਬਾਕੀ ਬਾਈ ਸਿਸਟਮ ਬਹੁਤ ਵਧੀਆ। ਇੱਕ ਵੀਰ ਕਹਿੰਦਾ ਵੀ ਵੀਰੇ ਤੁਸੀਂ ਪ੍ਰਮੋਸ਼ਨ ਕਰਦੀ। ਵੀਰੇ ਮੈਂ ਕੋਈ ਪ੍ਰਮੋਸ਼ਨ ਨਹੀਂ ਕਰੀ ਤੇ ਮੈਂ ਤਾਂ ਸਿਰਫ ਇੱਕ ਜੋ ਚੀਜ਼ ਸੀ, ਮੈਂ ਕੋਈ ਉਹਨਾਂ ਤੋਂ ਪੈਸਾ ਨਹੀਂ ਲਿਆ, ਨਾ ਮੈਨੂੰ ਉਹ ਕੋਈ ਫ੍ਰੀ 'ਚ ਮਿਲਣਾ। ਤੇ ਇੱਕ ਉਹਨਾਂ ਨੇ ਮੈਨੂੰ ਇੱਕ ਇਹਦੀ ਨਾ ਜਿਹੜੀ ਏਜੰਸੀ ਆ ਵੀ ਜਿਹੜੀ ਇਹਦੀ ਡੀਲਰਸ਼ਿਪ ਆ ਟੌਪਕੌਨ ਦੀ, ਸ਼ਾਇਦ ਆਪਣੇ ਜਿਹੜਾ ਲਾਲੀ ਵੀਰ ਆ ਕਬੁੱਟ ਵਾਲਾ, ਉਹਨਾਂ ਨੇ ਲੈ ਲੈਣੀ ਹੈ। ਤੇ ਉਹਨਾਂ ਨੇ ਮੈਨੂੰ ਉਹ ਅਪਰੋਚ ਕਰੀ ਸੀ, ਕਹਿੰਦੇ ਯਾਰ ਤੇਰੇ ਵਾਲੀ ਮਸ਼ੀਨ ਤੇ ਲਾ ਕੇ ਵੀ ਅਸੀਂ ਤੈਨੂੰ ਦਿਖਾਉਣਾ, ਕਿਉਂਕਿ ਹੋਰ ਜ਼ਿਆਦਾ ਮਸ਼ੀਨਾਂ ਬੰਦ ਹੋ ਗਈਆਂ ਤੇ ਵੀ ਤੇਰੇ ਵਾਲੀ ਮਸ਼ੀਨ ਚੱਲਦੀ ਆ, ਵੀ ਅਸੀਂ ਤੇਰੇ ਲਾ ਕੇ ਚੈੱਕ ਕਰ ਲੈਣੀ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਭੇਜ ਦਿਓ ਹਨਾ। ਉਹਨਾਂ ਨੇ ਤਾਂ ਟਰੈਕਟਰ ਤੇ ਵੀ ਕਰਨਾ ਸੀ, ਟਰੈਕਟਰ ਤੇ ਅੱਜ ਸਵੇਰ ਦਾ ਮੀਂਹ ਪਈ ਜਾਂਦਾ ਤੇ ਫਿਰ ਉਹਨਾਂ ਨੇ ਕਿਤੇ ਮੈਨੂੰ ਲੱਗਦਾ ਟਰੈਕਟਰ ਤੇ ਕਿਤੇ ਹੋਰ ਰੱਖ ਲਿਆ ਹੋਊਗਾ ਹਨਾ, ਆਪਣੇ ਟਰੈਕਟਰ ਤੇ ਵੀ ਕਰਨਾ ਸੀ ਉਹਨਾਂ ਨੇ। ਤੇ ਵੀਰੇ ਮੈਂ ਕਿਸੇ ਤੋਂ ਪੈਸੇ ਲੈ ਕੇ ਪ੍ਰਮੋਸ਼ਨਾਂ ਨਹੀਂ ਕਰਦਾ ਕਿ ਹਾਂ ਵੀ ਮੈਂ ਕਿਸੇ ਨੂੰ ਪੈਸੇ ਲੈ ਕੇ ਪ੍ਰਮੋਸ਼ਨ ਕਰਾਂ। ਤੇ ਨੰਬਰ 2 ਤੇ ਜਿਹੜੀ ਚੀਜ਼ ਵਧੀਆ ਵਾ ਮੈਂ ਉਹੀ ਚੀਜ਼ ਦੀ ਵੀਡੀਓ ਪਾਉਣਾ, ਕੋਈ ਇੱਦਾਂ ਬੇਮਤਲਬ ਤੋਂ ਜਾਂ ਜਿਹੜੀ ਚੀਜ਼ ਨੇ ਨੁਕਸਾਨ ਕਰਨਾ ਆਪਣੇ ਲਈ, ਉਹ ਚੀਜ਼ਾਂ ਦੀ ਮੈਂ ਕਦੇ ਵੀਡੀਓ ਨਹੀਂ ਪਾਉਂਦਾ, ਨਾ ਮੈਂ ਪਾਉਣੀ ਆ ਹਨਾ। ਮੈਨੂੰ ਬਹੁਤ ਆਪਸ਼ਨਾਂ ਮਿਲਦੀਆਂ, ਬਹੁਤ ਮੈਸੇਜ ਆਉਂਦੇ ਆ ਵੀ ਵੀਰੇ ਸਾਡੀ ਐਡ ਕਰ ਦਿਓ, ਸਾਡੇ ਐਂ ਕਰ ਦਿਓ, ਸਾਡਾ ਆਹ ਪ੍ਰੋਡਕਟ ਯੂਜ਼ ਕਰਕੇ ਪਾ ਕੇ ਤੁਹਾਡੀ ਐਡ ਕਰ ਦਿਓ। ਨਹੀਂ, ਆਪਾਂ ਵੀਰੇ ਉਸ ਚੀਜ਼ ਤੋਂ ਪਰਾਂ ਹੀ ਚੰਗੇ ਆ। ਤੇ ਬੰਦੇ ਕਾਲ ਕਰਦੇ ਆ ਹਨਾ, ਤੇ ਮੈਂ ਇਹੋ ਜਿਹੀਆਂ ਚੀਜ਼ਾਂ ਤੋਂ ਪਰਾਂ ਹੀ ਚੰਗਾ, ਕਿਉਂਕਿ ਆਪਾਂ ਇੱਕ ਵੀਡੀਓ ਜਿਹੜੀ ਬਣਾਉਂਦੇ ਆ ਉਹ ਆਪਦੇ ਮਨੋਰੰਜਨ ਲਈ ਬਣਾਉਂਦੇ ਆ ਕਿ ਆਪਦਾ ਜੋ ਕੰਮਕਾਰ ਆ, ਤੁਹਾਡੇ ਨਾਲ ਕੰਮ ਕਰਨ ਦਾ ਤਰੀਕਾ ਵਾ ਜੋ ਮੈਂ ਤੁਹਾਡੇ ਲਈ ਕੁਝ ਨਹੀਂ ਕਰਦਾ ਯਾਰ ਵੀਰੇ, ਸਿਰਫ ਮੈਂ ਆਪਦੇ ਖੱਤਿਆਂ ਦੇ ਵਿੱਚ ਵੀਡੀਓ ਬਣਾਉਣਾ, ਜੋ ਅਸੀਂ ਕੰਮ ਕਰਦੇ ਆ ਉਹਦੀ ਵੀਡੀਓ ਬਣਾ ਕੇ ਮੈਂ ਪਾ ਦਿੰਦਾ। ਤੁਹਾਨੂੰ ਉਹ 'ਚੋਂ ਜੇ ਕੁਝ ਸਿੱਖਣ ਨੂੰ ਮਿਲ ਜਾਂਦਾ ਤੁਸੀਂ ਸਿੱਖ ਲੈਂਦੇ ਹੋ, ਜੇ ਤੁਹਾਨੂੰ ਚੰਗੀ ਲੱਗਦੀ ਆ ਤੁਸੀਂ ਦੇਖ ਲੈਂਦੇ ਹੋ। ਵੀਰੇ ਮੈਂ ਤੁਹਾਡੇ ਲਈ ਕਦੇ ਕੁਝ ਨਹੀਂ ਕੀਤਾ, ਮੈਂ ਇਹ ਨਹੀਂ ਕਹਿੰਦਾ ਵੀ ਇਹ ਤੁਹਾਡੇ ਲਈ ਮੈਂ ਕਰਦਾ ਜਾਂ ਤੁਹਾਡੇ, ਨਹੀਂ ਵੀਰੇ ਮੈਂ ਕਿਸੇ ਲਈ ਨਹੀਂ ਕਰਦਾ, ਮੈਂ ਆਪਦੇ ਲਈ ਕਰਦਾ। ਮੈਨੂੰ ਵਧੀਆ ਲੱਗਦੀ ਆ ਵੀਡੀਓ ਪਾਉਣੀ, ਮੈਨੂੰ ਚਾਰ ਪੈਸੇ ਬਣ ਜਾਂਦੇ ਆ, ਮੈਂ ਉਹਦੇ ਲਈ ਕਰਦਾ ਇਹ, ਹੋਰ ਕੋਈ ਆਪਾਂ ਨੂੰ ਚੱਕਰ ਨਹੀਂ ਵੀਰੇ, ਠੀਕ ਹੈ ਨਾ। ਆਪਣੇ ਤੋਂ ਵੀਰੇ ਇਹ ਗੱਲਾਂ 'ਚ ਨਾ ਝੂਠ ਨਹੀਂ ਬੋਲ ਹੁੰਦਾ ਕਿ ਮੈਂ ਕਹਾਂ ਨਹੀਂ ਨਹੀਂ ਵੀਰੇ ਮੈਂ ਤਾਂ ਤੁਹਾਡੇ ਲਈ ਵੀਡੀਓ ਪਾਉਣਾ, ਤੁਹਾਡੇ ਲਈ ਹੀ ਕਰਦਾ ਬਸ ਸਾਰਾ ਕੁਝ। ਨਾ ਵੀਰੇ, ਮੈਂ ਤਾਂ ਜੋ ਆਪਦੇ ਕੰਮ ਕਰਦੇ ਆ ਖੇਤੀ ਦਾ, ਉਹਨਾਂ ਦੀ ਵੀਡੀਓ ਤੁਹਾਨੂੰ ਰਾਤ ਨੂੰ ਦਿਖਾ ਵੀ ਪਾ ਲਈਦੀ ਆ, ਦਿਨੇ ਥੋੜ੍ਹੀ ਥੋੜ੍ਹੀ ਬਣਾਈ ਜਾਈਦੀ ਆ, 10 ਕੁ ਮਿੰਟ ਦੀ ਹੋ ਜਾਂਦੀ ਆ, ਪਾ ਦਈਦੀ ਆ। ਜਿੱਦਣ ਨਹੀਂ ਹੁੰਦੀ 10 ਮਿੰਟ ਦੀ, ਉਹ ਜਿੱਦਣ ਕਈ ਜਿੱਦਣ ਨਹੀਂ ਜੀ ਕਰਦਾ ਉਦਣ ਬਣਾਉਂਦਾ ਵੀ ਨਹੀਂ, ਠੀਕ ਨਹੀਂ। ਮੈਨੂੰ ਤਾਂ ਐਂ ਹੁੰਦਾ ਵੀ ਆਪਣੀ ਯਾਰ 50,000 ਰੁਪਈਆ ਮਹੀਨੇ ਦੀ ਕਿਸ਼ਤ ਜਿਹੜੀ ਗੱਡੀ ਦੀ ਆ, ਬਸ ਉਨੇ ਰੁਪਈਏ ਬਣ ਜਾਣ ਆਪਾਂ ਨੂੰ, ਬਸ ਬੱਲੇ ਬੱਲੇ ਆ।
ਬਸ ਆਪਾਂ ਨੂੰ ਤਾਂ ਇੰਨਾ ਲਾਲਚ ਆ ਬਸ, ਹੁਣ ਸਮਝ ਲਓ ਕਿ ਹਾਂ ਆਪਣੀ ਗੱਡੀ ਦੀ ਕਿਸ਼ਤ ਨਿਕਲ ਜਵੇ ਬਸ, ਉਹ ਹੁੰਦਾ। ਪਰ ਹਾਂ, ਮੈਂ ਕਦੇ ਇਹ ਲਾਲਚ ਨਹੀਂ ਆਪਾਂ ਕਰਨਾ ਕਦੇ ਵੀ ਜ਼ਿੰਦਗੀ 'ਚ ਕਿ ਕੋਈ ਗਲਤ ਚੀਜ਼ ਦੀ ਆਪਾਂ ਵੀਡੀਓ ਪਾ ਦਈਏ ਵੀ ਜਿਹਦੇ ਨਾਲ ਕਿਸੇ ਵੀਰ ਦਾ ਨੁਕਸਾਨ ਹੋਵੇ ਜਾਂ ਮੇਰੇ ਪਿੱਛੇ ਲੱਗ ਕੇ ਵੀਰ ਉਹ ਡਿਸੀਜਨ ਲਵੇ ਤਾਂ ਉਹਦਾ ਨੁਕਸਾਨ ਹੋ ਜਾਵੇ ਕਿਸੇ ਵੀ ਚੀਜ਼ ਕਰਕੇ, ਹਨਾ। ਕਿ ਪਾਉਣ ਨੂੰ ਤਾਂ ਬਹੁਤ, ਜੇ ਪੈਸਾ ਕਮਾਉਣ ਤੇ ਆਈਏ ਤਾਂ ਬਹੁਤ ਪੈਸਾ ਕਮਾ ਸਕਦੇ ਆ ਇਹ ਚੀਜ਼ਾਂ ਤੇ। ਤੇ ਪਰ ਆਪਾਂ ਇਹੋ ਜਿਹਾ ਨਹੀਂ ਕਦੇ ਵੀ ਕਰਨਾ ਵੀਰੇ, ਨਾ ਮੈਂ ਸੋਚਦਾ ਇਹੋ ਜਿਹੀਆਂ ਗੱਲਾਂ ਦਾ, ਹਨਾ, ਕਿ ਵੀ ਮੈਂ ਸੋਚਾਂ ਇਹੋ ਜਿਹੀਆਂ ਗੱਲਾਂ ਵੀ ਪੈਸੇ ਕਮਾਉਣ ਵਾਲੀਆਂ ਸਿਰਫ, ਨਹੀਂ ਵੀ। ਆਪਾਂ ਜੋ ਹੈਗਾ ਵਾ, ਜੋ ਮੈਂ ਕਰਦਾ ਆਪਦੇ ਖੇਤਾਂ 'ਚ, ਉਹੀ ਚੀਜ਼ ਮੈਂ ਤੁਹਾਨੂੰ ਦਿਖਾਊਂਗਾ। ਉਸ ਤੋਂ ਬਿਨਾਂ ਕਦੇ ਕੁਛ ਨਹੀਂ ਮੈਂ ਦਿਖਾ ਸਕਦਾ ਵੀਰਿਓ। ਤੇ ਪੂਰਾ ਵਧੀਆ ਆਪਣਾ ਚੱਲਦਾ ਸਾਰਾ ਕੁਛ। ਲਓ ਜੀ, ਇਹ ਮੋਟਰ ਤੇ ਵੀ ਚੱਲਦਾ ਕੱਦੂ ਦਾ ਪੂਰਾ ਜ਼ੋਰ ਤੇ ਕੰਮ। ਇੱਥੇ ਜੰਬੀ ਬਾਈ ਲੱਗਿਆ ਹੋਇਆ ਤੇ ਅਰਜਨ ਚੱਲਦਾ ਉਹ ਉਹਦੇ। ਜੰਬੀ ਬਾਈ ਵਿਹਲਾ ਹੀ ਨਹੀਂ ਹੁੰਦਾ ਇੱਥੇ ਵੀ। ਕੇਰਾਂ ਖੇਤ ਵਾਹੁਣ ਤੋਂ ਮੂਹਰੇ। ਅੱਜ ਹੁਣ ਦੇਖਦੇ ਆਂ ਦੁਬਾਰਾ ਡਬਲ ਡਬਲ ਕਰਨ ਦੇ। ਅੱਜ ਡਬਲ ਇੱਥੇ ਵੀ ਕਰਨ ਵਾਲੇ ਪਏ ਆ। 5 ਕਿੱਲਿਆਂ ਦੀ ਆਹ ਲਾਈਨ ਪਈ ਆ ਕਰਨ ਵਾਲੀ ਤੇ ਪੰਜਾਂ ਦੀ ਆਹ ਪਈ ਆ। ਆਹ 3, 3.5 ਕਿੱਲੇ ਆ ਪਹਿਲੀ ਲਾਈਨ ਦੇ ਵਿੱਚ ਪਏ ਆ ਡਬਲ ਕਰਨ ਵਾਲੇ। ਜਾਨੂੰ ਦੁਬਾਰੇ ਮਗਰ ਦੀ ਮਗਰ ਕਿਆਰੇ ਭਰੀ ਜਾਂਦੇ ਆ। ਲਓ ਜੀ, ਅੱਜ ਲੱਗੀ ਮੱਕੀ ਨੂੰ ਬਾਹਰ ਕੱਢ ਕੇ ਇੱਕ ਵਾਰ ਹਵਾ ਜਿਹੀ ਲਵਾਈ ਸੀ ਵੀ ਇੱਕ ਵਾਰ ਹਵਾ ਜਿਹੀ ਲਵਾ ਕੇ ਚਲੋ ਫੇਰ ਅੰਦਰ ਕਰ ਦਿੰਨੇ ਆ ਵੀ ਫੇਰ ਖਰਾਬ ਹੋਣ ਵਾਲਾ ਚੱਕਰ ਨਹੀਂ ਰਹੂਗਾ। ਇੱਕ ਦਿਨ ਇੱਧਰਲੇ ਸ਼ੈੱਡ ਵਾਲੇ ਨੂੰ ਲਵਾਤੀ ਸੀ ਸਾਰੀ ਨੂੰ ਹਵਾ, ਤੇ ਤਾਂ ਕਰਕੇ ਹੁਣ ਦਿਨੇ ਬਾਹਰ ਕੱਢੀ ਸੀ, 4-5 ਘੰਟੇ ਦੀ ਧੁੱਪ ਲੱਗ ਗਈ, ਹੁਣ ਅੰਦਰ ਕਰਨ ਲੱਗੇ ਆ। ਦੇਖ ਲਓ, ਮੈਂ ਨਾ ਹਮੇਸ਼ਾ ਕਹਿੰਦਾ ਹੁੰਦਾ ਵੀ ਵੀਰੇ ਕਣਕ ਵਾਲੇ ਵਾਹਣ ਦੇ ਵਿੱਚ ਨਾ ਮੱਕੀ ਨਾ ਬੀਜਿਆ ਕਰੋ, ਨਾ ਬੀਜਿਆ ਕਰੋ, ਹਨਾ। ਤੁਹਾਡੇ ਨਾਲ ਵੀ ਗੱਲ ਬਹੁਤ ਵਾਰ ਮੈਂ ਸ਼ੇਅਰ ਸਾਂਝੀ ਕਰੀ ਆ ਨਾ, ਇੰਸਟਾਗ੍ਰਾਮ ਤੇ ਰੀਲ ਪਾ ਕੇ ਵੀ ਕਰੀ ਆ ਤੇ ਯੂਟਿਊਬ ਤੇ ਵੀ ਵੀਡੀਓ ਪਾਈ ਆ ਨਾ ਕਿ ਵੀਰੇ ਵੀ ਆਪਣੀ ਮੱਕੀ ਨਾ ਬੀਜਿਆ ਕਰੋ, ਵੀ ਔਖਾ ਬਹੁਤ ਹੁੰਦਾ ਨਾ, ਟੱਕਰਾਂ ਮਾਰਨੀਆਂ ਨੇ। ਤੇ ਬਹੁਤ ਵੀਰ ਕਹਿ ਦਿੰਦੇ ਆ, "ਨਹੀਂ ਯਾਰ ਸੌਖਾ ਵਾ, ਕੋਈ ਨਹੀਂ, ਸਾਡੇ ਤਾਂ ਹੁੰਦਾ।" ਤੇ ਹੁਣ ਦੇਖ ਲਓ ਵੀ ਸਾਰੇ ਵੀਰ ਫਸੇ ਬੈਠੇ ਆ ਵਿਚਾਰੇ, ਹਨਾ, ਕਿ ਜਿਹੜੇ ਕਣਕ ਵਾਲੇ ਵਾਹਣ 'ਚ ਮੱਕੀ ਦੀ, ਕਿਉਂਕਿ ਕਣਕ ਵਾਲੇ ਵਾਹਣ ਵਾਲੀ ਮੱਕੀ ਨੇ ਬਣਨੀ ਜੁਲਾਈ ਦੇ ਵਿੱਚ ਆ, ਹਨਾ। ਤੇ ਹੁਣ ਜੁਲਾਈ ਦੇ ਵਿੱਚ ਦੇਖੋ ਕਿੰਨਾ ਔਖੇ ਹੋਏ ਹੋਏ ਆ ਸਾਰੇ ਆਪਾਂ, ਹਨਾ, ਜਿਹੜੇ ਵੀਰ ਮੱਕੀਆਂ ਬੀਜ ਕੇ ਅਚਾਰ ਪਾਉਂਦੇ ਆ। ਪਰ ਮੇਰੇ ਖਿਆਲ 'ਚ ਜਿਵੇਂ ਹੁਣ ਮੈਨੂੰ ਬਾਹਲਾ ਪਤਾ ਨਹੀਂ ਅਚਾਰ ਬਾਰੇ, ਵੀ ਜਿਵੇਂ ਹੁਣ ਜਿਹੜੇ ਵੀਰ ਮੀਂਹ ਪੈਂਦੇ 'ਚ ਅਚਾਰ ਪਾਉਂਦੇ ਆ ਜਾਂ ਖੜ੍ਹੇ ਪਾਣੀ ਦੇ ਵਿੱਚ ਮੱਕੀ ਵੱਢਦੀ ਆ ਵੀਰੇ, ਉਹਨੂੰ ਤਾਂ ਯਾਰ ਫੰਗਸ ਬਹੁਤ ਜਲਦੀ ਲੱਗਦੀ ਹੋਊ ਮੇਰੇ ਖਿਆਲ 'ਚ।
ਬਾਕੀ ਚਲੋ ਮੈਨੂੰ ਬਾਹਲਾ ਪਤਾ ਨਹੀਂ, ਜਿਹੜੇ ਡੇਅਰੀ ਦਾ ਕੰਮ ਕਰਦੇ ਆ ਜਾਂ ਅਚਾਰ ਦਾ, ਉਹਨਾਂ ਨੂੰ ਪਤਾ ਹੋਊ ਵੀ ਫੰਗਸ ਲੱਗਦੀ ਨਹੀਂ, ਦੱਸਿਓ ਤਾਂ ਜਰਾ। ਵੀ ਜਿਵੇਂ ਹੁਣ ਗਾਰਾ ਵੀ ਨਾਲ ਆਉਂਦਾ ਹੋਊ ਤੇ ਗਿੱਲ ਵੀ ਨਾਲ ਆਉਂਦੀ ਹੋਊ, ਕਣੀਆਂ ਵੀ ਨਾਲ ਪਈ ਜਾਂਦੀਆਂ। ਵੀ ਅਚਾਰ ਤਾਂ ਸੁੱਕੇ ਦਾ ਤੇ ਧੁੱਪ 'ਚ ਪੈਣਾ ਚਾਹੀਦਾ ਵਧੀਆ। ਜਿਵੇਂ ਹੁਣ ਆਪਾਂ ਪਿੱਟ ਦੇ ਵਿੱਚ ਉਵੇਂ ਹੀ ਦੱਬਦੇ ਆ, ਤਾਂ ਮੇਰੇ ਖਿਆਲ 'ਚ ਤਾਂ ਫੰਗਸ ਬਹੁਤ ਪੈਂਦੀ ਹੋਊ ਯਾਰ ਵੀਰੇ ਹੁਣ। ਤੇ ਬਾਕੀ ਹੁਣ ਪਤਾ ਨਹੀਂ ਕਿ ਕਿਵੇਂ ਹੁੰਦਾ ਹੋਊਗਾ, ਤੇ ਪਰ ਮੇਰੇ ਖਿਆਲ 'ਚ ਤਾਂ ਔਖਾ ਵਾ ਕੰਮ ਹੈ ਨਾ ਇੱਦਾਂ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਪਤਾ, ਤੇ ਮੈਂ ਤਾਂ ਕਦੇ ਅਚਾਰ ਦਾ ਕੰਮ ਚਲੋ ਨਹੀਂ ਕੀਤਾ, ਤੇ ਪਰ ਹੋਏ ਔਖੇ ਹੋਏ ਆ ਸਾਰੇ ਵੀਰ ਹਨਾ, ਝੋਨੇ ਨੂੰ ਲੇਟ ਹੋ ਜਾਂਦੇ ਆ। ਐਦੂੰ ਤਾਂ ਵੀਰੇ ਜਿਹੜੀ ਆਲੂਆਂ ਵਾਲੀ ਮੱਕੀ ਹੁੰਦੀ ਆ, ਉਹ ਮੁੱਲ ਲੈ ਕੇ ਅਚਾਰ ਪਾ ਲਿਆ ਕਰੋ। ਮੇਰੇ ਖਿਆਲ 'ਚ ਵੀ ਆਹ ਜਿੰਨੇ ਰੁਪਈਏ ਤੁਹਾਨੂੰ ਹੁਣ ਇਹ 'ਤੇ ਖਰਚਾ ਆਉਂਦਾ ਵਾ, ਉਦੂੰ ਸਸਤੀ ਮੱਕੀ ਮਿਲ ਜਾਂਦੀ ਆ, ਜਿੰਨਾ ਤੁਹਾਡਾ ਇਹ 'ਤੇ ਖਰਚਾ ਆਉਣਾ। ਝੋਨਾ ਲੇਟ ਹੋ ਜਾਣਾ ਉਹ ਵੱਖਰਾ ਵਾ ਹਨਾ, ਫਿਰ ਲੇਬਰ ਨਹੀਂ ਮਿਲਦੀ ਝੋਨਾ ਲਾਉਣ ਨੂੰ, ਉਹ ਸਭ ਤੋਂ ਵੱਡੀ ਦਿੱਕਤ ਆ। ਤੇ ਇਹੋ ਜਿਹੀਆਂ ਚੀਜ਼ਾਂ ਨੂੰ ਬਹੁਤ ਆਪਾਂ ਨੂੰ ਧਿਆਨ 'ਚ ਰੱਖ ਕੇ ਚੱਲਣਾ ਚਾਹੀਦਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਹੌਸਲਾ ਰੱਖੋ, ਸਾਰੇ ਵੀਰਾਂ ਦਾ ਕੰਮ ਤਾਂ ਹੋ ਹੀ ਜਾਂਦਾ ਹੁੰਦਾ, ਕੋਈ ਲੇਟ ਨਹੀਂ ਹੁੰਦਾ। ਜਿੰਨਾ ਚਿਰ ਆਪਦਾ ਕੰਮ ਨਾ ਮੁੱਕੇ, ਉਨਾ ਚਿਰ ਆਪਾਂ ਕੋਈ ਲੇਟ ਨਹੀਂ। ਜਿੱਦਣ ਆਪਣਾ ਕੰਮ ਹੋ ਗਿਆ, ਉਦਣ ਕਹਿ ਦਾਂਗੇ ਵੀ ਹਾਂ ਭਾਈ ਸਾਰੇ ਲੇਟ ਯਾਰ, ਬੜਾ ਲੇਟ ਝੋਨਾ ਲਾਉਂਦੇ ਆ, ਬੜੀ ਲੇਟ ਕਣਕ ਵੱਢਦੇ ਆ ਜਾਂ ਸਾਰਾ। ਜਿੰਨੇ ਦਿਨ ਆਪਾਂ ਸਹੀ ਆ ਤਾਂ ਉਨੇ ਦਿਨ ਸਹੀ ਹੋਈ ਸਹੀ ਆ ਬਸ। ਬਾਕੀ ਮੈਂ ਨਾ ਕਦੇ ਵੀ ਆਪਦਾ ਜਨਮ ਦਿਨ, ਚਲੋ ਜਦ ਤੋਂ ਮੈਂ ਵੀਡੀਓ ਪਾਉਣਾ, ਮੈਂ ਕਦੇ ਇੰਸਟਾਗ੍ਰਾਮ ਜਾਂ ਕਿਤੇ ਵੀ ਸ਼ੇਅਰ ਨਹੀਂ ਕਰਦਾ ਸੀਗਾ। ਕਿਉਂ ਨਹੀਂ ਸੀ ਕਰਦਾ? ਬਸ ਇਸੇ ਗੱਲੋਂ ਹੀ ਨਹੀਂ ਸੀ ਕਰਦਾ ਕਿ ਵੀ ਇੰਨੇ ਵੀਰਾਂ ਦਾ ਮੈਂ ਰਿਪਲਾਈ ਕਿਵੇਂ ਕਰੂੰਗਾ, ਵੀ ਮੈਂ ਇੰਨੇ ਵੀਰਾਂ ਦਾ ਰਿਪਲਾਈ ਕਿਵੇਂ ਕਰੂੰਗਾ, ਹਨਾ। ਤੇ ਇਸੇ ਗੱਲੋਂ ਹੀ ਮੈਂ ਇਹ ਰੱਖਦਾ ਸੀਗਾ ਕਿ ਯਾਰ ਠੀਕ ਆ ਵੀ ਜਿੰਨੇ ਕੁ ਚਲੋ ਵੀ ਦੱਸਣ ਦੀ ਲੋੜ ਹੀ ਨਹੀਂ। ਤੇ ਪਰ ਅੱਜ ਨਾ ਦੋ ਤਿੰਨ ਵੀਰਾਂ ਨੇ ਸ਼ੇਅਰ ਕਰਕੇ ਵੀਡੀਓ ਐਡਾ ਕੁ ਪੰਗਾ ਪਾਇਆ, ਮੈਂ ਮੈਸੇਜਾਂ ਦੇ ਜਵਾਬ ਦਿੰਦਾ ਥੱਕਿਆ ਪਿਆ ਕਿ, ਪਰ ਹਾਂ ਦਊਂਗਾ ਜ਼ਰੂਰ ਹਰੇਕ ਵੀਰੇ ਦਾ, ਇਕੱਲੇ ਇਕੱਲੇ ਦਾ ਦੇਈ ਜਾਂਦਾ ਜਵਾਬ ਮੈਂ। ਤੇ ਇਉਂ ਨਹੀਂ ਵੀਡੀਓ ਪਾਉਣੀ ਵੀ ਇੱਕ ਜਗ੍ਹਾ ਵੀਡੀਓ ਪਾ ਦਾਂ, ਇਕੱਲੇ ਇਕੱਲੇ ਦਾ ਜਵਾਬ ਪਹਿਲਾਂ ਪੂਰਾ ਦੇ ਕੇ ਫਿਰ ਉਸ ਤੋਂ ਬਾਅਦ ਇੱਕ ਰੀਲ ਪਾਉ, ਰੀਲ ਨਹੀਂ ਪਾਉਣੀ ਵੀ ਉਹ ਪਾਊਂਗਾ ਹਨਾ, ਤੇ ਸਟੋਰੀ ਤੇ ਜਾਂ ਰੀਲ ਵੀ ਪਾ ਦਾਂਗੇ। ਤੇ ਪਰ ਬਹੁਤ ਥੱਕਿਆ ਪਿਆ ਯਾਰ ਬਾਈ, ਮੈਂ ਕਹਿੰਦਾ ਯਾਰ ਕੋਈ ਹਿਸਾਬ ਹੀ ਨਹੀਂ, ਇੰਨੇ ਕੁ ਮੈਸੇਜ ਆਏ ਪਏ ਆ, ਕੋਈ ਅੰਤ ਹੀ ਨਹੀਂ ਹੈਗਾ ਇੰਨੇ ਕੁ ਐਸੇ ਮੈਸੇਜ। ਮੈਂ ਆਪਣਾ ਛੋਟਾ ਬੇਟਾ ਵਾ ਗੋਪੀ, ਉਹਨੂੰ ਲਾਇਆ ਹੋਇਆ ਕਦੋਂ ਦਾ ਵੀ ਤੂੰ ਯਾਰ ਸਭ ਦਾ ਰਿਪਲਾਈ ਦੇ ਦੇ, ਸਾਰਿਆਂ ਦਾ thanks thanks ਕਰ ਦੇ ਸਾਰਿਆਂ ਦਾ। ਸਵੇਰ ਦਾ ਮੈਂ ਲੱਗਿਆ, ਜਦੋਂ ਵੀ ਮੈਨੂੰ ਟਾਈਮ ਮਿਲਦਾ, 2 ਮਿੰਟ, 4 ਮਿੰਟ, 10 ਮਿੰਟ ਕਿਤੇ ਵੀ ਮਿਲਦਾ, ਮੈਂ ਜਦੀ ਲੱਗ ਜਾਂਦਾ ਕੱਢ ਕੇ ਸਭ ਦਾ ਰਿਪਲਾਈ ਦੇਣ। ਪਰ ਥੱਕ ਗਿਆ ਹੁਣ ਰਿਪਲਾਈ ਦਿੰਦਾ ਦਿੰਦਾ, ਹੁਣ ਕੱਲ੍ਹ ਨੂੰ ਦੇਵਾਂਗੇ। ਮੈਨੂੰ ਲੱਗਦਾ 2 ਦਿਨ ਲੱਗ ਜਾਣੇ ਸਾਰਿਆਂ ਨੂੰ ਰਿਪਲਾਈ ਦਿੰਦੇ ਦਿੰਦੇ ਨੂੰ। ਤੇ ਕਦੀ ਜ਼ਿੰਦਗੀ ਦੇ ਵਿੱਚ ਸੋਚਿਆ ਨਹੀਂ ਸੀਗਾ ਕਿ ਇੰਨੇ ਵੀਰਾਂ ਦੀਆਂ ਦੁਆਵਾਂ ਤੇ ਇੰਨੇ ਵੀਰਾਂ ਦਾ ਪਿਆਰ ਮਿਲੂਗਾ, ਹਨਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਵੀ ਬਰਥਡੇ ਵਿਸ਼ ਕਰਨ ਦਾ। ਤੇ ਬਸ ਰੱਬ ਇਦਾਂ ਹੀ ਸਾਰੇ ਵੀਰਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਲਿਆਵੇ ਤੇ ਕੰਮ ਕਾਰਾਂ 'ਚ ਵਾਧੇ ਕਰੇ ਸਾਰੇ ਵੀਰਾਂ ਦੇ, ਹਨਾ। ਚਲੋ ਮੈਂ ਤਾਂ ਕੋਈ ਕੀ ਆ ਵੀ, ਹਨਾ, ਵੀ ਮੇਰਾ ਬਰਥਡੇ ਸੀਗਾ ਤੇ, ਪਰ ਸਾਰੇ ਵੀਰਾਂ ਦਾ ਹੀ, ਬਹੁਤ ਜਾਣਿਆਂ ਦਾ ਬਰਥਡੇ ਹੋਊਗਾ ਅੱਜ ਦੇ ਦਿਨ, ਤੇ ਆਪਾਂ ਉਹਦੇ ਚੱਕਰ ਦੇ ਵਿੱਚ ਸੀਗਾ। ਤੇ ਬਸ ਬਾਕੀ ਚੱਲੀ ਜਾਂਦਾ ਕੰਮ ਕਾਰ। ਤੇ ਸਾਰੇ ਵੀਰਾਂ ਨੂੰ, ਸਾਰੇ ਵੀਰਾਂ ਦੀਆਂ ਲੰਬੀਆਂ ਉਮਰਾਂ ਹੋਣ ਤੇ ਘਰ ਦੇ ਖੁਸ਼ ਰਹਿਣ, ਆਪਾਂ ਖੁਸ਼ ਰਹੀਏ, ਤਰੱਕੀਆਂ ਕਰੀਏ ਕੰਮਾਂ ਕਾਰਾਂ 'ਚ। ਬਸ ਆ ਮੇਰੀਆਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸਾਂ ਵੀਰੇ।